Hello viewers, welcome to the next video. ਇਸ ਤੋਂ ਪਹਿਲਾਂ ਜੋ ਪੰਜਾਬੀ ਦੇ ਵਿੱਚ ਵੀਡੀਓਜ਼ ਪਾ ਚੁੱਕੀ ਹਾਂ, ਪਰਸਨੈਲਿਟੀ ਦੇ ਮੀਨਿੰਗ, ਡੈਫੀਨੇਸ਼ਨ, ਉਹਦੇ ਫੈਕਟਰਸ, then ਉਸ ਤੋਂ ਬਾਅਦ ਟਾਈਪਸ ਉਹਦੀਆਂ, ਤੇ ਇਸ ਤੋਂ ਬਾਅਦ ਜੋ ਟੌਪਿਕਸ ਹੈਗੇ ਹੈ, that is dressing sense, table mannerism. ਬਹੁਤ ਸੌਖੇ ਹੈ ਬੇਟਾ, ਪੰਜਾਬੀ ਦੇ ਵਿੱਚ ਕਰ ਲਓ, ਇੰਗਲਿਸ਼ ਕਰ ਲਓ, ਵੀਡੀਓਜ਼ ਪਾਈਆਂ ਹੋਈਆਂ, ਪਲੀਜ਼ ਵਾਚ the video. ਉਹਨਾਂ ਦੀ ਪੰਜਾਬੀ ਵੀ ਨਾਲ ਨਾਲ ਕੁਛ ਕੁਛ ਹੱਦ ਤੱਕ ਲਿਖਣ ਦੀ ਕੋਸ਼ਿਸ਼ ਕੀਤੀ ਹੈ। ਪਲੀਜ਼ ਉਹਨਾਂ ਵੀਡੀਓਜ਼ ਤੋਂ ਉਹ ਟੌਪਿਕ ਕਵਰ ਕਰੋ। ਨੈਕਸਟ ਇੱਕ ਜੋ ਬਹੁਤ ਇੰਪੋਰਟੈਂਟ ਟੌਪਿਕ ਹੈ, ਜਿਹੜਾ ਸ਼ਾਇਦ ਲੌਂਗ ਦੇ ਵਿੱਚ ਵੀ ਆ ਸਕਦਾ ਹੈ, that is mental health. ਉਹ ਮੈਂ ਜ਼ਰੂਰ ਕਰਵਾਉਣਾ ਚਾਹੂੰਗੀ ਪੰਜਾਬੀ ਦੇ ਵਿੱਚ। ਮੈਂਟਲ ਹੈਲਥ ਕੀ ਹੈ? ਮਾਨਸਿਕ ਸਿਹਤ। ਮੈਂਟਲ ਹੈਲਥ ਕੀ ਹੈ? ਮਾਨਸਿਕ ਸਿਹਤ। ਹੁਣ ਮੈਂਟਲ ਹੈਲਥ ਹੈ ਕੀ? ਅੱਜ ਦੇ ਚਮਕ ਦਮਕ ਦੀ ਦੁਨੀਆ ਦੇ ਵਿੱਚ ਅਸੀਂ ਅੱਗੇ ਵਧੀ ਤੁਰੀ ਜਾਂਦੇ ਹਾਂ, ਇੰਡਸਟਰੀਅਲਾਈਜੇਸ਼ਨ ਹੋ ਗਿਆ ਹੈ, ਪਰ ਅਸੀਂ ਪਿੱਛੇ ਛੱਡ ਆਏ ਹਾਂ ਉਹ ਆਪਣੀਆਂ ਸਾਰੀਆਂ ਭਾਵਨਾਵਾਂ ਨੂੰ, ਇਮੋਸ਼ਨਸ ਨੂੰ, ਫੀਲਿੰਗਸ ਨੂੰ, ਅਤੇ ਆਪਣੇ ਆਪ ਨੂੰ ਮਾਨਸਿਕ ਤੌਰ 'ਤੇ ਇਕੱਲਾ ਕੀਤਾ ਹੋਇਆ ਅਤੇ ਬਿਮਾਰ ਕੀਤਾ ਹੋਇਆ। ਤਾਂ ਅਸੀਂ ਪੜ੍ਹਾਂਗੇ ਮਾਨਸਿਕ ਮੈਂਟਲ ਹੈਲਥ ਕੀ ਹੈ, ਡੈਫੀਨੇਸ਼ਨ ਕੀ ਹੈ, ਮੀਨਿੰਗ ਕੀ ਹੈ। ਤਾਂ ਮਾਨਸਿਕ ਸਿਹਤ ਦਾ ਸਰਲ ਅਰਥਾਂ ਵਿੱਚ ਸ਼ਬਦ ਹੈ ਕਿ ਜਿਸ ਦਾ ਸੰਬੰਧ ਕਿਸ ਨਾਲ ਹੁੰਦਾ ਹੈ? ਸਾਡੇ ਮਨ ਨਾਲ ਹੁੰਦਾ ਹੈ। ਸਰੀਰਕ ਸਿਹਤ ਜਿੱਥੇ ਸਰੀਰ ਦੀ ਸਿਹਤ ਦਾ ਸੰਬੰਧ ਰੱਖਦੀ ਹੈ, ਇਸ ਨੂੰ ਸਰੀਰ ਦੇ ਅੰਗਾਂ ਦੇ ਉਪ ਅੰਗਾਂ ਦੇ ਵਾਧੇ, ਵਿਕਾਸ ਅਤੇ ਉਹਨਾਂ ਦੇ ਠੀਕ ਤਰ੍ਹਾਂ ਦੇ ਸੰਚਾਰ ਦੀ ਜਿਹੜੀ ਦੇਖਭਾਲ ਅਤੇ ਸਿਹਤਮੰਦ ਰੱਖਣ ਦੀ ਗੱਲ ਕਰਦਾ ਹੈ। ਪਰ ਮਾਨਸਿਕ ਜਿਹੜਾ ਹੈਗਾ, ਮਾਨਸਿਕ ਸ਼ਕਤੀਆਂ ਦੇ ਵਿਕਾਸ ਦੀ ਗੱਲ ਕਰਦਾ ਹੈ। ਠੀਕ ਹੈ, ਤਾਂ ਹੁਣ ਡਿਕਸ਼ਨਰੀ ਦੇਖਦੇ ਹਾਂ ਜੀ। ਕੋਈ ਵੀ ਡੈਫੀਨੇਸ਼ਨ ਦੋ ਕਰ ਲਓ, ਹੈ ਨਾ, ਈਜ਼ੀ ਹੈ। ਵਾਲਟਿਨ JEW ਦੀ ਕਰ ਲੈਂਦੇ ਹਾਂ। Mental health concerns with the development of wholeness, balanced personality, ਕਿ ਪਰਸਨ ਨੂੰ ਬੈਲੈਂਸਡ ਬਣਾਉਣਾ ਹੈ। One who does not comfort himself like, ਅਸੀਂ ਆਪਣਾ ਜਿਹੜਾ ਜਿਹੜਾ ਆਪਣੇ ਆਪ ਨੂੰ ਕੰਫਰਟ 'ਚ ਨਹੀਂ ਰਹਿੰਦਾ, ਠੀਕ ਹੈ, ਜਸਟ ਵੇਟ, ਕੰਫਰਟ ਦੇ ਵਿੱਚ ਨਹੀਂ ਰਹਿੰਦਾ, like a serious in serious compartment, just wait, ਹਾਂਜੀ, ਕੰਫਰਟ ਵਿੱਚ ਨਹੀਂ ਰਹਿੰਦਾ, ਬਿਲਕੁਲ ਇਕੱਲਾ ਰਹਿੰਦਾ ਹੈ। Honest on Sunday, dishonest on ਜਿਹੜਾ dishonest on the next day and generous on today, crabbed tomorrow, reasonable and logical at time. ਮਤਲਬ ਹਰੇਕ ਜਿਹੜਾ ਜਗ੍ਹਾ 'ਤੇ ਉਹ ਆਪਣੇ ਆਪ ਨੂੰ ਬਦਲਦਾ ਰਹਿੰਦਾ ਹੈ। ਮਤਲਬ ਕੱਲ੍ਹ ਉਹ ਜ਼ਾਲਮ ਬਣ ਜਾਵੇ, ਕਿ ਕਿਸੇ ਸਮੇਂ ਸਮਝਦਾਰੀ ਤੇ ਤਰਕਪੂਰਨ ਵਿਵਹਾਰ ਕਰ ਲਵੇ ਅਤੇ ਕਦੀ ਬੇਹੱਦ ਉਲਝਿਆ ਹੋਇਆ ਹੋਵੇ ਅਤੇ ਬੇਤਰਤੀਬਾ ਦਿਖਾਈ ਦੇਵੇ। ਮਤਲਬ ਰੋਜ਼ ਵੱਖਰੀ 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 ਉਹਦੀ ਸ਼ਖਸੀਅਤ ਹੋਵੇ, ਸੋਮਵਾਰ ਹੋਰ, ਮੰਗਲਵਾਰ ਹੋਰ, ਬੁੱਧਵਾਰ ਹੋਰ, ਤਾਂ ਉਹ ਬੰਦਾ ਮੈਂਟਲੀ ਹੈਲਦੀ ਨਹੀਂ ਹੈ। ਤਾਂ ਨੈਕਸਟ ਹੈ ਹੈਡਫੀਲਡ ਜੇ ਇਹਦੀ ਡੈਫੀਨੇਸ਼ਨ ਅਸੀਂ ਸੌਖੀ ਜਿਹੀ ਕਰਾਂਗੇ, ਬਹੁਤ ਵੱਡੀ ਸੀ, ਤੁਸੀਂ ਲਿਖ ਨਹੀਂ ਪਾਓਗੇ, ਸਿੰਪਲ ਜਿਹੀ ਕਰਾਂਗੇ। Mental health is a full and harmonious functioning of the whole personality, ਕਿ functioning of whole personality, personality ਨੂੰ ਜਿਹੜਾ ਅਸੀਂ ਫੁੱਲੀ ਜਾਣਦੇ ਹਾਂ, ਹੈ ਨਾ। ਹਾਰਮੋਨੀਅਸ ਮਤਲਬ ਇੱਕ ਸੁਰਤਾ, ਤਾਂ ਉਹਨੂੰ ਕਹਿੰਦੇ ਮੈਂਟਲ ਹੈਲਥ। ਇਸੇ ਤਰੀਕੇ ਕੋਈ ਹੋਰ ਡੈਫੀਨੇਸ਼ਨ ਜੋ ਤੁਹਾਨੂੰ ਸੌਖੀ ਲੱਗੇ, ਤੁਸੀਂ ਕਰ ਸਕਦੇ ਹੋ। ਕਰਟਸ ਐਂਡ ਮੋਸਲੇ ਦੀ ਮੈਂ ਕਰਵਾ ਦਿੰਦੀ ਹਾਂ। Mental health is the ability which help us to seek adjustment in the difficult situation of our life. ਔਖੇ ਸਮੇਂ ਤੇ ਮੈਂਟਲ ਹੈਲਥ ਜਿਹੜੀ ਹੈਗੀ ਹੈ, ਸਾਨੂੰ ਐਡਜਸਟਮੈਂਟ ਕਰਨਾ ਸਿਖਾਉਂਦੀ ਹੈ। ਹਾਂਜੀ, ਤਾਂ ਹੋਰ ਕੀ ਫੀਚਰਸ ਹਨ ਮੈਂਟਲ ਹੈਲਥ ਦੇ, ਕੀ ਕਨਸੈਪਟ ਹੈ, ਉਹ ਅਸੀਂ ਬਰੀਫ ਦੇ ਵਿੱਚ ਹੀ ਪੜਾਂਗੇ। There is nothing to be called as perfect mental health. ਅਸੀਂ ਕਿਸੇ ਨੂੰ ਵੀ ਨਹੀਂ ਕਹਿ ਸਕਦੇ ਕਿ ਹਾਂ, ਇਹ ਪਰਫੈਕਟਲੀ ਮੈਂਟਲੀ ਹੈਲਦੀ ਹੈ। ਕੋਈ ਵੀ ਵਿਅਕਤੀ ਇਸ ਸਮਾਜ ਦੇ ਵਿੱਚ ਜਦੋਂ ਵਿਚਰਦਾ ਹੈ, ਤਾਂ ਕਿਤੇ ਨਾ ਕਿਤੇ ਉਹਨੂੰ ਮਾਨਸਿਕ ਤੌਰ 'ਤੇ ਤਣਾਅ ਆਉਂਦਾ ਹੀ ਆਉਂਦਾ। Mental health is a dynamic concept. ਇਹ ਬਹੁਤ ਹੀ ਗਤੀਸ਼ੀਲ ਧਾਰਨਾ ਹੈ, ਇਹ ਸਮੇਂ ਦੇ ਹਿਸਾਬ ਨਾਲ ਬਦਲਦਾ ਰਹਿੰਦਾ। ਉਸ ਤੋਂ ਬਾਅਦ mental health cannot be achieved without physical health. ਜੇ ਅਸੀਂ ਫਿਜ਼ੀਕਲੀ ਹੈਲਦੀ ਨਹੀਂ ਹਾਂ, ਤਾਂ ਅਸੀਂ ਮੈਂਟਲੀ ਹੈਲਦੀ ਵੀ ਨਹੀਂ ਹੋ ਸਕਦੇ। Mental health and efficiency are not the same thing, ਹੈ ਨਾ? ਇਹ ਵੱਖ ਵੱਖ ਗੱਲਾਂ ਹੈ, ਮੈਂਟਲ ਹੈਲਥ, ਐਫੀਸ਼ੀਐਂਸੀ। ਜ਼ਰੂਰੀ ਨਹੀਂ ਹੈ ਕਿ ਜੋ ਪਰਸਨ ਮੈਂਟਲੀ ਹੈਲਦੀ ਹੈ, ਉਹ ਕੰਮ ਵੀ ਬਹੁਤ ਐਫੀਸ਼ੀਐਂਟਲੀ ਕਰੇਗਾ। Then mental health and sociability are not the same things. ਜ਼ਰੂਰੀ ਨਹੀਂ ਹੈ ਕਿ ਜੋ ਪਰਸਨ ਮੈਂਟਲੀ ਹੈਲਦੀ ਹੈ, ਉਹ ਸੋਸ਼ਲ ਵੀ ਹੋਏਗਾ ਅਤੇ ਸਮਾਜ ਦੇ ਵਿੱਚ ਚੰਗੀ ਤਰ੍ਹਾਂ ਵਿਚਰੇਗਾ ਵੀ, ਇਹ ਜ਼ਰੂਰੀ ਨਹੀਂ ਹੈ। Next, mental health differs from ethical standards. Ethical ਮਤਲਬ ਨੈਤਿਕਤਾ। ਇਹ ਜ਼ਰੂਰੀ ਨਹੀਂ ਹੈ ਕਿ ਜੋ ਪਰਸਨ ਮੈਂਟਲੀ ਹੈਲਦੀ ਹੈ, ਉਹਦੇ ਅੰਦਰ ਨੈਤਿਕਤਾ ਵੀ ਹੋਵੇ। ਠੀਕ ਹੈ ਜੀ? ਨੈਤਿਕਤਾ ਮਤਲਬ ਉਹਦੇ ਅੰਦਰ ਨੈਤਿਕ ਗੁਣ, ਚੰਗਿਆਈਆਂ ਉਹਦੇ ਅੰਦਰ ਹੋਣੇ ਜ਼ਰੂਰੀ ਨਹੀਂ ਹੈ। ਹੁਣ ਕਰੈਕਟਰਿਸਟਿਕਸ ਕੀ ਹੈ ਇੱਕ ਮੈਂਟਲੀ ਹੈਲਦੀ ਪਰਸਨ ਦੇ? ਹਾਂਜੀ, ਉਹ ਆਪਣੇ ਆਪ ਨੂੰ ਚੰਗੀ ਤਰ੍ਹਾਂ ਨਹੀਂ ਜਾਣਦਾ, ਭਾਵ ਉਹ ਆਪਣੀਆਂ ਯੋਗਤਾਵਾਂ ਅਤੇ ਸਮਰੱਥਾਵਾਂ ਅਤੇ ਕਮਜ਼ੋਰੀਆਂ ਨੂੰ ਚੰਗੀ ਤਰ੍ਹਾਂ ਜਾਣਦਾ ਹੁੰਦਾ ਹੈ। ਠੀਕ ਹੈ, ਸੌਰੀ, ਉਹ ਆਪਣੇ ਆਪ ਨੂੰ ਚੰਗੀ ਤਰ੍ਹਾਂ ਜਾਣਦਾ ਹੈ, ਸੌਰੀ, ਸੈਲਫ ਅਵੇਅਰ ਹੈ ਕਿ ਮੈਂ ਕੌਣ ਹਾਂ ਅਤੇ ਮੈਂ ਕਿੱਥੇ ਕੀ ਕਰ ਸਕਦਾ। ਠੀਕ ਹੈ। ਨੈਕਸਟ ਹੈ, ਉਸ ਵਿੱਚ ਬਦਲਦੀਆਂ ਹੋਈਆਂ ਹਾਲਾਤਾਂ ਅਤੇ ਪਰਿਸਥਿਤੀਆਂ ਅਨੁਸਾਰ ਆਪਣੇ ਆਪ ਨੂੰ ਬਦਲਣ ਦੀ ਯੋਗਤਾ ਹੁੰਦੀ ਹੈ। ਜਿਵੇਂ ਸਿਚੁਏਸ਼ਨ ਬਦਲੀ, ਉਹ ਆਪਣੇ ਆਪ ਨੂੰ ਬਦਲ ਲੈਂਦਾ ਹੈ। ਉਹ ਸੰਵੇਗਾਤਮਿਕ ਰੂਪ ਵਿੱਚ ਸਥਿਰ ਅਤੇ ਪਰਿਪੱਕ ਹੁੰਦਾ ਹੈ, ਕਿਉਂਕਿ ਉਹ ਆਪਣੇ ਸੰਵੇਗਾਂ ਨੂੰ ਉਚਿਤ ਰੂਪ ਵਿੱਚ ਪ੍ਰਗਟ ਕਰ ਸਕਦਾ ਹੈ। ਠੀਕ ਹੈ ਜੀ? ਉਹ ਆਪਣੇ ਆਪ ਨੂੰ ਪ੍ਰੈਜ਼ੈਂਟ ਕਰ ਲੈਂਦਾ ਅਲੱਗ-ਅਲੱਗ ਸਿਚੁਏਸ਼ਨ ਦੇ ਵਿੱਚ। ਉਹ ਸਮਾਜਿਕ ਰੂਪ ਵਿੱਚ ਸਮਾਯੋਜਿਤ ਹੁੰਦਾ ਹੈ ਅਤੇ ਕਿਉਂਕਿ ਉਸ ਵਿੱਚ ਆਪਣੇ ਅਤੇ ਦੂਸਰਿਆਂ ਨਾਲ ਸਾਥ ਨਿਭਾਉਣ ਦੀ ਜਿਹੜੀ ਯੋਗਤਾ ਹੁੰਦੀ ਹੈ। ਮੀਨਸ ਬਹੁਤ ਕੋਆਪਰੇਟਿਵ ਹੁੰਦਾ, ਬਹੁਤ ਸੋਸ਼ਲ ਹੁੰਦਾ, ਉਹਦੇ ਮਾਨਸਿਕ ਸ਼ਕਤੀਆਂ ਉਹਦੀਆਂ ਉਜਾਗਰ ਹੁੰਦੀਆਂ।
ਉਹ ਕਲਪਨਾ ਅਤੇ ਸੁਪਨਿਆਂ ਦੇ ਸੰਸਾਰ ਦੇ ਮੁਕਾਬਲੇ ਅਸਲੀਅਤ, ਪ੍ਰੈਕਟੀਕਲ ਜ਼ਿੰਦਗੀ ਜਿਉਂਦਾ, ਐਵੇਂ ਸੁਪਨਿਆਂ 'ਚ ਨਹੀਂ ਰਹਿੰਦਾ। ਜੀਵਨ ਵਿੱਚ ਅਸਫਲਤਾਵਾਂ ਤੋਂ ਉਹ ਬਿਲਕੁਲ ਨਹੀਂ ਡਰਦਾ, ਹਮੇਸ਼ਾ ਟਰਾਈ ਕਰਦਾ ਰਹਿੰਦਾ। ਗਲਤੀਆਂ ਅਤੇ ਅਸਫਲਤਾਵਾਂ ਆਉਂਦੀਆਂ ਤਾਂ ਉਹਨੂੰ ਹਰਾ ਨਹੀਂ ਸਕਦੀਆਂ। ਇਸੇ ਤਰੀਕੇ ਉਹ ਵਾਤਾਵਰਨ ਦੇ ਹਿਸਾਬ ਨਾਲ ਅਤੇ ਸਮੂਹ ਦੇ ਹਿਸਾਬ ਨਾਲ ਆਪਣੇ ਆਪ ਨੂੰ ਬਦਲ ਲੈਂਦਾ ਅਤੇ ਉਹਨਾਂ ਦਾ ਵਿਸ਼ਵਾਸ ਵੀ ਜਿੱਤ ਲੈਂਦਾ। ਠੀਕ ਹੈ ਜੀ। ਤਾਂ ਬੇਲੋੜੀਆਂ ਚਿੰਤਾ ਨਹੀਂ ਕਰਦਾ, ਖਿਝਦਾ ਨਹੀਂ, ਸਿਹਤਮੰਦ ਰਹਿੰਦਾ, ਆਸ਼ਾਵਾਦੀ ਰਹਿੰਦਾ। ਠੀਕ ਹੈ। ਉਹਦਾ ਦ੍ਰਿਸ਼ਟੀਕੋਣ, ਆਊਟਲੁੱਕ ਉਹਦੀ ਬਹੁਤ ਹਾਈ ਹੁੰਦੀ ਹੈ ਅਤੇ ਜੀਵਨ ਵਿੱਚ ਮੌਜ ਮਸਤੀ ਕਰਦਾ, ਮਨੋਰੰਜਨ ਕਰਦਾ ਅਤੇ ਸੰਤੁਸ਼ਟ ਰਹਿੰਦਾ। ਕੋਈ ਵੀ 7-8 ਪੁਆਇੰਟ ਕਰ ਲਓ ਬੇਟਾ, ਮੋਰ ਦੈਨ ਸਫੀਸ਼ੀਐਂਟ ਹੈ। ਠੀਕ ਹੈ, ਤੁਹਾਨੂੰ ਖੁੱਲ੍ਹੇ ਨੋਟਸ ਦੇ ਦਿੱਤੇ ਹੈ, ਮੋਰ ਦੈਨ ਸਫੀਸ਼ੀਐਂਟ ਹੈ, ਕੋਈ ਵੀ 7-8 ਪੁਆਇੰਟ ਕਰ ਲਓ। ਹੁਣ ਇੰਪੋਰਟੈਂਸ ਕੀ ਹੈ ਮੈਂਟਲ ਹੈਲਥ ਦੀ? ਕਿਉਂ ਜ਼ਰੂਰੀ ਹੈ ਮੈਂਟਲ ਹੈਲਥ? ਕਿਉਂ ਅਸੀਂ ਮੈਂਟਲ ਹੈਲਥ ਪੜ੍ਹ ਰਹੇ ਹਾਂ? ਪਰਸਨੈਲਿਟੀ ਡਿਵੈਲਪਮੈਂਟ ਲਈ, ਵਿਅਕਤੀਗਤ ਵਿਕਾਸ ਦੇ ਲਈ, ਸਰੀਰਕ ਵਾਧੇ ਦੇ ਵਿਕਾਸ ਵਿੱਚ ਸਹਾਇਕ ਹੁੰਦੀ ਹੈ। ਜੇ ਅਸੀਂ ਮੈਂਟਲੀ ਹੈਲਦੀ ਹਾਂ ਤਾਂ ਹੀ ਅਸੀਂ ਅੱਗੇ ਵੱਧ ਸਕਦੇ ਹਾਂ। ਉਚਿਤ ਸੰਵੇਗਾਤਮਿਕ ਵਿਕਾਸ ਸਾਡਾ ਜਿਹੜਾ ਹੈਗਾ, ਸਾਡੀ ਭਾਵਨਾਵਾਂ ਦਾ ਵਿਕਾਸ ਸਹੀ ਹੁੰਦਾ ਜੇ ਅਸੀਂ ਮੈਂਟਲੀ ਹੈਲਥੀ ਹਾਂ, ਤਾਂ ਉਚਿਤ ਸਮਾਜ ਦੇ ਵਿੱਚ ਵੀ ਸਾਡਾ ਵਿਕਾਸ ਚੰਗਾ ਹੋਏਗਾ। ਨੈਕਸਟ, ਉਚਿਤ ਨੈਤਿਕ ਵਿਕਾਸ ਵੀ ਸਾਡਾ, ਐਥੀਕਲ ਵਿਕਾਸ ਵੀ ਚੰਗਾ ਹੋਏਗਾ। ਪ੍ਰੋਪਰ ਐਸਥੈਟਿਕ ਡਿਵੈਲਪਮੈਂਟ ਹੋਏਗੀ ਸਾਡੇ ਅੰਦਰ ਜੇ ਅਸੀਂ ਪ੍ਰੋਪਰਲੀ ਮੈਂਟਲੀ ਹੈਲਦੀ ਹਾਂ। ਅਤੇ ਉਸ ਤੋਂ ਬਾਅਦ ਇਹ ਯੋਗਤਾਵਾਂ ਅਤੇ ਪ੍ਰਤਿਭਾਵਾਂ ਦੇ ਵਿਕਾਸ ਵਿੱਚ ਸਹਾਇਕ ਹੁੰਦਾ। ਐਡੀਕੁਏਟ ਐਡਜਸਟਮੈਂਟ ਕਰ ਲੈਂਦਾ ਕੋਈ ਵੀ ਜੋ ਪਰਸਨ ਮੈਂਟਲੀ ਹੈਲਦੀ ਹੈ ਆਪਣੇ ਆਲੇ ਦੁਆਲੇ ਨਾਲ, ਆਪਣੇ ਸਮਾਜ ਦੇ ਵਿੱਚ। ਕੋਈ ਵੀ 3-4 ਪੁਆਇੰਟ ਲਿਖ ਦਿਓ ਬੇਟਾ, ਮੋਰ ਦੈਨ ਸਫੀਸ਼ੀਐਂਟ ਹੈ। ਤਾਂ ਇਸ ਤਰੀਕੇ ਨਾਲ ਓਵਰਆਲ ਡਿਵੈਲਪਮੈਂਟ ਹੁੰਦੀ ਹੈ ਪਰਸਨੈਲਿਟੀ ਦੀ। ਜੇ ਕੋਈ ਪਰਸਨ ਜੋ ਮੈਂਟਲੀ ਹੈਲਦੀ ਹੈ ਤਾਂ ਉਹ ਓਵਰਆਲ ਉਹਦੀ ਜਿਹੜੀ ਪਰਸਨੈਲਿਟੀ ਹੈ ਡਿਵੈਲਪ ਹੁੰਦੀ ਹੈ, ਕਿਉਂਕਿ ਉਹਦੀ ਕੋਗਨੀਟਿਵ, ਮਾਨਸਿਕ, ਠੀਕ ਹੈ, ਐਸਥੈਟਿਕ, ਕਲੀਅਰ, ਸਾਈਕੋਮੋਟਰ, ਹਰ ਤਰ੍ਹਾਂ ਦਾ ਉਹਦਾ ਵਿਕਾਸ ਹੁੰਦਾ ਹੈ। ਠੀਕ ਹੈ ਜੀ, thank you. ਉਮੀਦ ਕਰਦੀ ਹਾਂ ਪੰਜਾਬੀ ਦੇ ਨੋਟਸ ਵੀ ਤੁਹਾਨੂੰ ਮਿਲ ਗਏ ਹੈ। You will be happy, you will prepare well. Thank you, God bless you.